ਖੂਬਸੂਰਤ ਵਾਦੀਆਂ ਦੇ ਵਿੱਚ ਪਹੁੰਚੇ ਹੋਏ ਆ ਇਸ ਵਕਤ ਬਰੌਟ ਵੈੱਲੀ ਦੇ ਵਿੱਚ। ਆਹ ਨਾਲ ਦੀ ਨਾਲ ਨਦੀ ਜਾ ਰਹੀ ਹੈ ਇੱਧਰਲੇ ਪਾਸੇ। ਤੇ ਮੈਂ ਤੁਹਾਨੂੰ ਦਿਖਾ ਦਿਆਂ ਤਾਂ ਕਈ ਰਹਿਣ ਦੀ ਕਈ ਦਿੱਕਤ ਤੋਂ ਤੁਸੀਂ ਵੀ ਘੁੰਮਣਾ ਆਓ ਤਾਂ ਹੋਟਲ ਦੀ ਦਿੱਕਤ ਆਵੇ, ਮੈਂ ਤਾਂ ਦਿਖਾ ਦਿਆਂ। ਗੱਡੀ ਨੂੰ ਪਾਰਕਿੰਗ ਨੂੰ ਵੀ ਇੱਥੇ ਜਗ੍ਹਾ ਬਹੁਤ ਵਧੀਆ ਹੈਗੀ ਆ। ਗੱਡੀ ਇੱਥੇ ਲਾ ਕੇ ਹੋਟਲ ਹਿਡਨ ਹੈਵਨ, ਬਹੁਤ ਸੋਹਣਾ ਕਮਰਾ ਵਾ। ਆਜੋ ਕਰਾਂ, ਬਹੁਤ ਭਾਅ ਸਿਰ ਦੇ ਵਿੱਚ ਹੀ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਤੱਕ ਦੇ ਦਿੰਦੇ ਆ, ਮਤਲਬ ਸੀਜ਼ਨ ਤੇ ਡਿਪੈਂਡ ਕਰਦਾ। ਹੋਟਲ ਹਿਡਨ ਹੈਵਨ ਆ ਸਕਦੇ ਤੁਸੀਂ। ਇੱਧਰਲੇ ਪਾਸੇ ਬਰੌਟ ਵੈੱਲੀ ਆ ਹਿਮਾਚਲ ਪ੍ਰਦੇਸ਼ ਦੇ ਵਿੱਚ। ਆਇਓ ਤਾਂ ਵਾਲੇ ਪਾਸੇ ਚੱਲ ਗਏ। ਮੈਂ ਕਿਹਾ ਵੀ ਬਲੌਗ ਸ਼ੂਟ ਕਰਕੇ ਆਪਾਂ ਦਿਖਾ ਦਈਏ ਸਾਰਿਆਂ ਨੂੰ ਤਾਂ ਕਿ ਪਤਾ ਲੱਗ ਜਾਂਦਾ ਹਨਾ ਗੱਲਬਾਤ ਕਿਵੇਂ ਆ। ਕਈ ਨੂੰ ਤੁਸੀਂ ਆਓ, ਬਹੁਤ ਸਾਰੇ ਹੈਗੇ ਹੋਟਲ, ਪਰ ਸਾਨੂੰ ਪਸੰਦ ਇਹ ਆਇਆ। ਵਾਈਫਾਈ ਸੁਵਿਧਾ ਵੀ ਇੱਥੇ। ਆਜੋ ਆਜੋ ਤਾਂ ਵਾਲੇ ਪਾਸੇ ਉੱਤੋਂ ਸਾਰਾ ਵਿਊ ਦਿਸਦਾ ਵਾ। ਮੰਡੀ ਜ਼ਿਲ੍ਹੇ ਦੇ ਵਿੱਚ ਪੈਂਦੀ ਆ ਬਰੌਟ ਵੈੱਲੀ, ਉਸ ਥਾਂ ਦੇ ਉੱਤੇ ਪਹੁੰਚੇ ਹੋਏ ਆ। ਕਦੇ ਬੱਦਲ ਆ ਜਾਂਦੇ ਆ, ਕਦੇ ਕਣੀਆਂ ਪੈਣ ਲੱਗ ਜਾਂਦੀਆਂ। ਇੱਥੇ ਸਵੇਰੇ ਪੀਵਾਂਗੇ ਚਾਹ ਗੋਪੀ ਆਪਾਂ। ਆ ਚਾਹ ਵਾਲਾ ਪੋਰਸ਼ਨ ਹੋ ਗਿਆ ਇੱਥੇ। ਆਪਣੀ ਮੰਜ਼ਲ ਕਿਹੜੀ ਸੀ? ਉਪਰਲੀ ਮੰਜ਼ਲ ਤੇ ਆ। ਆਇਓ ਤੁਰਿਓ। ਤੇ ਇੱਧਰਲੇ ਪਾਸੇ ਵੀ ਉਹ ਦੇਖ ਪਹਾੜ ਹੀ ਪਹਾੜ ਨਜ਼ਰ ਆਉਣਗੇ। ਇੱਕ ਵੈਲੀ ਦੇ ਵਿੱਚ ਆਪਾਂ ਪਹੁੰਚ ਚੁੱਕੇ ਆ। ਆ ਰਿਸੈਪਸ਼ਨ ਆ ਗਈ, ਇੱਧਰ ਗੱਲਬਾਤ ਕਰ ਲਈ ਆਪਾਂ। ਆਜੋ। ਉੱਪਰੀ ਸੀ ਨਾ ਰੂਮ, ਕੌਣ ਸਾ ਰੂਮ ਥਾ? ਦੋ ਸੌ ਦੋ। ਆਜੋ ਆਜੋ। ਆ ਆ ਗਏ। ਬਹੁਤ ਘੈਂਟ ਕਮਰਾ ਮਿਲਿਆ ਆਪਾਂ ਨੂੰ। ਆਜੋ ਕਿਰਾ, ਇਹ ਬਲੌਗ ਸ਼ੂਟ ਕਰਕੇ ਦਿਖਾਤਾ। ਵਾਈਫਾਈ ਪੂਰੀ ਸੁਵਿਧਾ ਮਿਲੂਗੀ ਇੱਥੋਂ। ਗੋਪੀ ਵੀਰ ਦਿਖਾਈ ਕਰਾਂ ਵੀ ਆ ਰਿਹਾ ਨਾ ਸਹੀ ਵਿਊ। ਸ਼ੀਸ਼ਾ ਸ਼ੂਸ਼ਾ 'ਚ ਲੱਗਿਆ ਹੋਇਆ, ਵਾਸ਼ਰੂਮ ਵੂਸ਼ਰੂਮ ਪੂਰਾ ਘੈਂਟ ਕੰਮ ਮਿਲੂਗਾ ਤੁਹਾਨੂੰ। ਇੱਧਰਲੇ ਪਾਸੇ ਸਾਰੇ ਨਜ਼ਾਰੇ। ਤੇ ਰੋਟੀ ਪਾਣੀ ਵੀ ਇਹਨਾਂ ਦਾ ਹਿਸਾਬ ਕਿਤਾਬ ਸਸਤਾ ਹੀ ਆ। ਮਤਲਬ ਕੀ ਆ ਕਿ ਵੈਜ ਦੇਖੀਏ ਸੋਨੀ, ਵੈਜ ਕੀ ਆ ਤੇ ਨਾਨ ਵੈਜ ਦਾ ਰੇਟ ਜ਼ਿਆਦਾ ਸੀ। ਮੈਂ ਕਹਿੰਦਾ ਵੀ ਤਿੰਨ ਸੌ ਨੂੰ ਨਾਨ ਵੈਜ ਵੀ ਮਿਲ ਜਾਂਦਾ ਮੁਰਗਾ, ਹਨਾ?
ਹਾਂ ਬਾਈ, ਬਹੁਤ।
ਹਾਂ, ਇਹ ਬਹੁਤ ਸਸਤੇ ਭਾਅ ਦੇ ਵਿੱਚ ਹੀ ਕੰਮ ਆ। ਬੈੱਡ ਦਿਖਾ ਕੇ ਰਾਂ, ਪੂਰਾ ਘੈਂਟ ਵਿਊ, ਮਤਲਬ ਸਾਫ ਸਫਾਈ ਪੂਰੇ ਆ, ਗਲੀਚੇ ਗਲੂਚੇ ਵਿਛੇ ਹੋਏ ਤੁਹਾਨੂੰ ਨਜ਼ਰ ਆ ਜਾਣਗੇ। ਪਰ ਮੈਂ ਕਹਿੰਦਾ ਇੱਧਰਲੇ ਪਾਸੇ ਇੱਥੋਂ ਪਏ ਪਏ ਵੀ ਤੁਸੀਂ ਇੱਧਰਲਾ ਨਜ਼ਾਰਾ ਲੈ ਸਕਦੇ ਹੋ। ਆਹ ਦੇਖੋ ਸ਼ਾਨਦਾਰ ਵਿਊ ਆ ਰਿਹਾ ਜੀ ਕੈਮਰੇ ਤੇ ਸਹੀ। ਸ਼ਾਨਦਾਰ ਵਿਊ ਤੁਹਾਨੂੰ ਇੱਥੋਂ ਕੈਮਰੇ ਤੋਂ ਨਜ਼ਰ ਆ ਜਾਊਗਾ। ਦੇਖਿਓ ਵੀ ਕਿਰਾ ਕਿੱਡਾ ਸੋਹਣਾ ਵਾ। ਥੋੜਾ ਜਿਹਾ ਹੋਰ ਮਾੜਾ ਜਿਹਾ ਡਾਰਕ ਕਰਕੇ ਦਿਖਾ ਦਿਓ ਵੀ ਤਾਂ ਕਿ ਕਲੀਅਰ ਆ ਸਕੇ। ਦੇਖੋ ਕਿਰਾ ਹੈ ਨਾ ਪੂਰਾ ਨਜ਼ਾਰੇ ਵਾਲਾ ਕੰਮ। ਤੇ ਇਧਰਲੇ ਪਾਸੇ ਵੀ ਮਤਲਬ ਕਮਾਲ ਹੈਗਾ। ਸੁੰਨੀ ਹੁਣੀ ਤਾਂ ਮੀਨੂ ਕਾਰਡ ਪੜਨ ਲੱਗ ਗਏ ਪਹਿਲਾਂ ਹੀ। ਆਹ ਚ ਇਹ ਚ ਹੈਗਾ ਘੁੰਮਣ ਵਾਲੀਆਂ ਥਾਵਾਂ ਦੇ ਨਾਂ, ਜੇ ਟੂਰਿਸਟ ਪਲੇਸਸ ਕੇ ਨਾਮ ਹੈ।
ਘੁੰਮਣ ਵਾਲੀਆਂ ਬਾਈ ਥਾਵਾਂ ਜਿਹੜੀਆਂ
ਆ ਟੂਰਿਸਟ ਪਲੇਸਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਨਾਂ ਵੀ ਇੱਥੇ ਮੈਨੂ ਕਾਰਡ ਦਿੱਤਾ ਹੋਇਆ ਵਾ। ਇਹ ਵੀ ਆਪਾਂ ਪੜ੍ਹ ਕੇ ਦਿਖਾ ਦਾਂਗੇ। ਆਹ ਮੰਦਿਰ ਸਪੈਸ਼ਲ ਜਿਹੜਾ ਇਹ ਆਪਾਂ ਫਿਲਮਾ ਚੁੱਕੇ ਆ, ਇਹ ਦਿਖਾਉਣਾ ਹੀ ਦਿਖਾਉਣਾ। ਸੋਨੀ ਕਿਵੇਂ ਕਿੰਨੇ ਨੰਬਰ ਦੇਂਗਾ ਦਸਾਂ ਚੋਂ?
ਇਹਨੂੰ ਬਾਈ ਦਸਾਂ ਦੇ ਵਿੱਚੋਂ ਨੌ ਨੰਬਰ ਤਾਂ ਹੈ ਨੇ, ਹੈ ਨੇ ਨੌ।
ਹੈ ਨੇ। ਚਲੋ, ਇਹ ਹਿਸਾਬ ਨਾਲ, ਕਿਉਂਕਿ ਇੱਥੇ ਹੋਰ ਬਾਕੀ ਮ- ਕਮਰੇ ਬਹੁਤ ਨੇ ਵਧੀਆ ਨਹੀਂ ਜਿੰਨੇ ਬੈਸਟ ਇਹ ਆ। ਇਹ ਸਾਨੂੰ ਘੈਂਟ ਲੱਗਿਆ ਗੱਲਬਾਤ, ਮੈਂ ਕਿਹਾ ਬਲੌਗ ਸ਼ੂਟ ਕਰ ਦਈਏ। ਇਹ ਤੋਂ ਬਾਅਦ 'ਚ ਚਾਹ ਪਾਣੀ ਜਿਵੇਂ ਟੇਸਟ ਹੋਇਆ, ਸਵੇਰੇ ਸਵੇਰ ਵਾਲਾ ਵਿਊ ਵੀ ਤੁਹਾਨੂੰ ਨਾਲ ਦਿਖਾਵਾਂਗੇ। ਹੁਣ ਅਸੀਂ ਆਰਾਮ ਕਰ ਲਈਏ, ਹੈ ਨਾ?
ਬਿਲਕੁਲ ਜੀ, ਬਿਲਕੁਲ।
ਚਲੋ, ਆਹ ਤੁਸੀਂ ਰਾਤ ਦਾ ਦ੍ਰਿਸ਼ ਦੇਖ ਸਕਦੇ ਹੋ। ਰਾਤ ਦੇ ਵੇਲੇ ਇਸ ਤਰੀਕੇ ਦਾ ਵਿਊ ਹੁੰਦਾ ਵਾ ਤੇ ਇੱਥੋਂ ਆਉਣ ਤੋਂ ਪਹਿਲਾਂ ਪਹਿਲਾਂ ਤੁਸੀਂ ਬੁੱਕ ਕਰਾ ਸਕਦੇ ਹੋ। ਤੇ ਦੂਜੀ ਗੱਲ ਇਹ ਦੱਸਦੇ, ਇਹਨਾਂ ਕੋਲੇ ਕਮਰੇ ਥੋੜ੍ਹੇ ਹੀ ਆ, ਆਦਾ ਆਪਾਂ ਉਸ ਹਿਸਾਬ ਤੇ ਬੁੱਕ ਕਰਾ ਸਕਦੇ ਹੋ। ਇਹ ਜਿੱਧਰ ਨਾ ਫੁਹਾਰਾ ਜਿਹਾ ਚੱਲਦਾ ਉਸ ਡਾਇਰੈਕਸ਼ਨ ਦੇ ਵਿੱਚ ਆ। ਤੇ ਆ ਬਾਹਰਲਾ ਦ੍ਰਿਸ਼ ਤੁਹਾਨੂੰ ਦਿਸ ਹੀ ਗਿਆ ਹੋਣਾ ਹਨਾ ਜਿਹੜੇ ਤੇ ਹੈ। ਹੋਟਲ ਦਾ ਨਾਂ ਯਾਦ ਰੱਖ ਲਿਓ, ਨੰਬਰ ਆਪਾਂ ਪਾ ਦਿੱਤਾ ਤੇ ਉਹਦੇ ਤੇ ਕਾਲ ਕਰਕੇ ਵੀ ਤੁਸੀਂ ਸੇਵਾਵਾਂ ਲੈ ਸਕਦੇ ਹੋ। ਧੰਨਵਾਦ, ਮਿਹਰਬਾਨੀ।